ਇਹ ਹੈ ਜੀ ਮੁਹਾਰ ਜਮਸ਼ੇਰ ਜਿਹੜਾ ਮੇਨ ਪਿੰਡ ਹੈ, ਜਿੱਥੇ ਗੁਰਦੁਆਰਾ ਸਾਹਿਬ ਹੈ ਤੇ ਆਪਣਾ ਸਕੂਲ ਹੈ, ਪ੍ਰਾਇਮਰੀ ਸਕੂਲ ਹੈ। ਉਹਦੇ ਅਸੀਂ ਜਾ ਰਹੇ ਹਾਂ ਵਿਜ਼ਿਟ ਕਰਨ ਵਾਸਤੇ ਤੇ ਰਸਤੇ 'ਚੋਂ ਤੁਰ ਕੇ ਜਾਣਾ ਪੈ ਰਿਹਾ। ਸੜਕ ਕਹਿੰਦੇ ਇੱਥੇ ਇੰਨੀ ਡੂੰਘੀ ਹੈ ਕਿ ਮੋਟਰਸਾਈਕਲ ਵਿੱਚ ਡੁੱਬ ਸਕਦਾ ਹੈ ਜਾਂ ਬੈਲੈਂਸ ਨਹੀਂ ਬਣਨਾ, ਪਾਣੀ ਦਾ ਵਹਾਅ ਤੇਜ਼ ਹੈ। ਤੇ ਅਸੀਂ ਇਹਦੇ ਨਾਲ ਸਮਾਨ ਲੈ ਕੇ ਜਾ ਰਹੇ ਹਾਂ, ਐਮਰਜੈਂਸੀ ਕਿੱਟ, ਕਿ ਕੋਈ ਪਸ਼ੂ ਜ਼ਿਆਦਾ ਬਿਮਾਰ ਹੈ, ਵਿੱਚ ਦੇ ਐਮਰਜੈਂਸੀ ਜੋ ਮੈਡੀਸਿਨਸ ਹੈ ਉਹ ਹੈ, ਛੋਟਾ ਮੋਟਾ ਡਰੈਸਿੰਗ ਦਾ ਸਮਾਨ, ਜਿੱਦਾਂ ਸਰਜਰੀ ਟਾਈਪ, ਜਿਵੇਂ ਲਾ ਲਓ ਕੋਈ ਪੂਛਲ ਕਿਸੇ ਪਸ਼ੂ ਦੀ ਗਲੀ ਹੋ ਸਕਦੀ ਹੈ, ਕੋਈ ਸਿੰਗ ਗਲਿਆ ਹੋ ਸਕਦਾ ਹੈ, ਉਹ ਸਮਾਨ ਸਾਡੇ ਕੋਲ ਅਵੇਲੇਬਲ ਹੈ। ਹੈਂਡ ਗਲਵਜ਼ ਹੈਗਾ ਸਾਡੇ ਕੋਲ, ਤਾਂ ਕਿ ਕੋਈ ਕਿਸੇ ਦੀ ਇੰਟਰਾਯੂਟਰਾਈਨ ਕਰਨੀ ਪੈ ਸਕਦੀ ਹੈ ਪਰ ਵਜਾਈਨਲ। ਹਾਲਾਤ ਕਾਫੀ ਬਦਤਰ ਹੈ, ਪਰ ਇਹ ਧੰਨ ਹੈ ਲੋਕ ਇੰਨੀ ਐਮਰਜੈਂਸੀ ਦੇ ਵਿੱਚ ਵੀ ਡਟੇ ਆ ਮੈਦਾਨ 'ਚ। ਪਰ ਇਹ ਲੋਕ ਹੈਬਚੁਅਲ ਕਹਿ ਲਓ ਤੁਸੀਂ ਆਦੀ ਹੋ ਚੁੱਕੇ ਆ, ਜੈਨੇਟਿਕ ਵੀ ਹੈ। ਜਿੱਦਾਂ ਸਾਡੇ ਇਸ ਇਲਾਕੇ ਨੇ ਜਿੱਥੇ 47 ਵਾਲਾ ਸੰਤਾਪ ਹੋ ਗਿਆ, ਸਾਡੇ ਹਿੰਦੂ ਪਾਕਿਸਤਾਨੀ ਵੀਰ ਮਰੇ, ਜਾਨਾਂ ਗਵਾਈਆਂ, ਉੱਥੇ 65 'ਚ ਜੰਗ ਲੱਗੀ। 65 ਜੰਗ ਵੇਲੇ ਇੱਥੇ ਲੋਕਾਂ ਨੂੰ ਮਤਲਬ ਧੱਕੇ ਨਾਲ ਉਠਾਇਆ ਗਿਆ ਇਸ ਇਲਾਕੇ 'ਚੋਂ। ਤੇ ਉਸ ਤੋਂ 71 'ਚ ਜੰਗ ਲੱਗੀ, ਉਦੋਂ ਫਿਰ ਧੱਕੇ ਨਾਲ ਉਠਾਇਆ ਗਿਆ। ਫਿਰ 98 'ਚ ਲੱਗੀ, 2001 'ਚ ਲੱਗੀ, ਲੋਕਾਂ ਨੂੰ ਧੱਕੇ ਨਾਲ ਇਸ ਇਲਾਕੇ 'ਚੋਂ ਉਠਾਇਆ ਗਿਆ, ਕਿਉਂਕਿ ਘਰ ਛੱਡ ਕੇ ਜਾਣਾ ਬਹੁਤ ਔਖਾ ਹੈ। ਤੇ 2088 'ਚ ਪਾਣੀ ਆਇਆ ਸੀ, ਬਹੁਤ ਜ਼ਿਆਦਾ ਪਾਣੀ, ਇੰਨਾ ਜ਼ਿਆਦਾ ਪਾਣੀ ਕਿ ਘਰ ਰੁੜ੍ਹ ਗਏ, ਖੇਤ ਰੁੜ੍ਹ ਗਏ, ਸਭ ਕੁਝ ਰੁੜ੍ਹ ਗਿਆ। ਤਾਂ ਇਹਨਾਂ ਨੂੰ ਉਸ ਸਮੇਂ ਮਜਬੂਰਨ ਉੱਠਣਾ ਪਿਆ। 2011 'ਚ ਆਇਆ ਪਾਣੀ ਬੜਾ ਜ਼ਿਆਦਾ। ਤੇ ਜਿਹੜਾ ਇਹ ਪਾਣੀ ਜਿੰਨਾ ਕੁ ਹੁਣ ਆ ਰਿਹਾ, ਇੰਨਾ ਕੁ ਤਾਂ ਹਰੇਕ 2 ਕੁ ਸਾਲ ਬਾਅਦ ਆ ਜਾਂਦਾ, ਨਹੀਂ ਤੇ ਤਬਾਹੀ ਤਾਂ ਇਹ ਇੱਥੇ ਹਰੇਕ 2-3 ਸਾਲਾਂ ਬਾਅਦ ਕਰ ਜਾਂਦਾ ਹੈ ਪਾਣੀ। ਪਰ ਚਲੋ ਸਰਕਾਰਾਂ ਦਾ ਦੋਸ਼ ਤਾਂ ਆਪਾਂ ਕੀ ਦੇ ਸਕਦੇ ਹਾਂ, ਪਰ ਇਹ ਲੋਕ ਆਪਦੀ ਕਰਮ ਭੂਮੀ ਨੂੰ ਤੇ ਜਨਮ ਭੂਮੀ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ। ਇੱਥੋਂ ਦੇ ਲੋਕਾਂ ਨੇ ਇਹ ਇਲਾਕਾ ਜਿਹੜਾ ਛੱਡਿਆ ਨਹੀਂ, ਤਾਂ ਜਾਂ ਕਹਿ ਲਓ ਇਹਨਾਂ ਕੋਲ ਇੰਨੀ ਪ੍ਰਾਪਰਟੀ ਹੈ ਨਹੀਂ ਕਿ ਅਗਾਂਹ ਘਰ ਬਣਾ ਲੈਣ, ਜਾਂ ਇਹਨਾਂ ਕੋਲ ਜ਼ਮੀਨ ਹੀ ਇੱਥੇ ਹੈ। ਜ਼ਮੀਨ 'ਚ ਚਲੋ ਇੱਕ ਫਸਲ ਤਾਂ ਕਣਕ ਦਾ ਚੱਕਦੇ ਹੀ ਚੱਕਦੇ ਆ, ਝੋਨੇ ਵੇਰੀ ਇਹ ਫਸਲ ਲਗਭਗ ਇਹਨਾਂ ਦੀ ਹਰੇਕ 2-3 ਸਾਲਾਂ ਬਾਅਦ ਇੱਕ ਵਾਰ ਤਬਾਹ ਹੁੰਦੀ ਹੁੰਦੀ ਹੈ। ਪਰ ਇਹ ਉਸ ਤਰ੍ਹਾਂ ਦਾ ਸਿਸਟਮ ਬਣਾ ਚੁੱਕੇ ਆ ਕਿ ਇਹਨਾਂ ਦਾ ਜੀਨ ਮਜ਼ਬੂਤ ਹੋ ਚੁੱਕੇ ਆ, ਜੈਨੇਟਿਕ ਤੌਰ 'ਤੇ ਜਿਹੜੇ ਆ ਹੈਬਚੁਅਲ ਹੋ ਚੁੱਕੇ ਆ, ਜੈਨੇਟਿਕ ਤੌਰ 'ਤੇ ਵੀ ਇਹ ਮਜ਼ਬੂਤ ਹੋ ਚੁੱਕੇ ਆ, ਕਿਉਂਕਿ ਪੀੜ੍ਹੀ ਦਰ ਪੀੜ੍ਹੀਆਂ ਇਸ ਦਰਦ ਨੂੰ ਸਹਿੰਦੀਆਂ ਆ ਰਹੀਆਂ। ਤੇ ਅਸੀਂ ਫਸਟ ਏਡ ਦੇਣ ਵਾਸਤੇ ਐਨੀਮਲਸ ਨੂੰ, ਕਿਉਂਕਿ ਹੋਰ ਕੋਈ ਜ਼ਰੀਆ ਹੈ ਨਹੀਂ ਉੱਧਰ ਜਾਣ ਦਾ। ਜੇ ਇੱਥੋਂ flood ਦਾ ਥੋੜ੍ਹਾ ਜਿਹਾ ਫਲੋ ਵਧਿਆ ਹੁੰਦਾ ਤਾਂ NDRF ਦੀ ਟੀਮਾਂ ਆ ਜਾਂਦੀਆਂ, ਪਰ ਇਹਨਾਂ ਵਾਸਤੇ ਤਾਂ ਫਲੋ ਵਧਿਆ ਹੋਇਆ, ਪਰ ਕੋਈ NDRF ਦੀ ਟੀਮ ਜਿਹੜੀ ਹੈ ਸਿਕਿਉਰਿਟੀ ਵਾਸਤੇ ਨਹੀਂ ਲਾਈ ਗਈ ਕਿ ਕੋਈ ਐਮਰਜੈਂਸੀ 'ਚ ਬੰਦਾ ਬਿਮਾਰ ਹੋ ਜਾਂਦਾ, ਲੇਡੀਜ਼ ਬਿਮਾਰ ਹੋ ਜਾਂਦੀ, ਤਾਂ ਉਹਨੂੰ ਛੇਤੀ ਕੱਢਣ ਲਈ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ ਗਿਆ। ਆਹ ਦੇਖੋ, ਇੰਜਣ ਡੁੱਬਿਆ ਹੋਇਆ ਪੂਰਾ।